ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਤਰ੍ਹਾਂ ਰਾਜਸਥਾਨ ਵਿੱਚ ਸਿੱਖ ਜਥੇਬੰਦੀ ਨੂੰ ਖਦਸ਼ਾ ਸੀਗਾ, ਉਹਦੇ ਮੁਤਾਬਕ ਅੱਜ ਅੱਧੀ ਰਾਤ ਨੂੰ ਤਕਰੀਬਨ ਦੋ ਢਾਈ ਵਜੇ ਦੇ ਕਰੀਬ ਗੁਰਦੁਆਰਾ ਮਹਿਤਾਬਗੜ੍ਹ ਸਾਹਿਬ ਵਿਖੇ ਬੀਜੇਪੀ ਦੇ ਗੁੰਡਿਆਂ ਵੱਲੋਂ ਹਮਲਾ ਕੀਤਾ ਗਿਆ। ਕਈ ਸਿੰਘ ਜ਼ਖਮੀ ਹੋਏ, ਕਈ ਮੌਤ ਦੇ ਕਗਾਰ ਤੇ ਬੈਠੇ ਆ। ਬੜੀ ਗਹਿ ਚ ਲੜਾਈ ਹੋਈ। ਪੁਲਿਸ ਦੀ ਸ਼ਹਿ ਤੇ ਪੁਲਿਸ ਦੀ ਸ਼ਹਿ ਤੇ ਉਸ ਗੁਰਦੁਆਰਾ ਸਾਹਿਬ ਉੱਪਰ ਕਬਜ਼ਾ ਕੀਤਾ ਗਿਆ। ਬੀਬੀ ਹੁਣਾਂ ਦਾ, ਨਿਰਮਲ ਸਿੰਘ ਖਰਲੀ ਹੁਣਾਂ ਦਾ ਹਜੇ ਤੱਕ ਕੋਈ ਪਤਾ ਨਹੀਂ ਲੱਗਿਆ ਕਿ ਉਹ ਕਿੱਥੇ ਹੈ। ਕਈ ਸਿੰਘ ਹਸਪੀਟਲ 'ਚ ਹੈ, ਕਈਆਂ ਨੂੰ ਸੱਟਾਂ ਵੱਜੀਆਂ। ਸੋ ਸਾਰੀ ਸਿੱਖ ਜਥੇਬੰਦੀਆਂ, ਸਾਰੀ ਸੰਗਤਾਂ ਨੂੰ ਬੇਨਤੀ ਹੈ ਭਾਈ, ਵੱਧ ਤੋਂ ਵੱਧ ਕਮਰ ਕੱਸੇ ਕਰੋ, ਜਲਦੀ ਕਾਲ ਦਿੱਤੀ ਜਾਊਗੀ, ਸਾਰੇ ਬੰਦੇ ਆਪਾਂ ਪਹੁੰਚ ਕੇ ਗੁਰਦੁਆਰਾ ਆਜ਼ਾਦ ਕਰਾਵਾਂਗੇ। ਇਸ ਗੱਲ ਦਾ ਪਹਿਲਾਂ ਪਤਾ ਸੀਗਾ ਕਿ ਬੀਜੇਪੀ ਦੇ ਸ਼ਹਿ ਤੇ ਗੁਰਦੁਆਰੇ ਤੇ ਹਮਲਾ ਹੋਊਗਾ, ਇਸੇ ਕਰਕੇ ਸਭ ਨੂੰ ਪਹਿਲਾਂ ਇਨਫੋਰਮ ਕੀਤਾ ਗਿਆ ਸੀਗਾ। ਪਰ ਲਗਾਤਾਰ ਰਾਜਸਥਾਨ ਵਿੱਚ ਜਿਸ ਤਰ੍ਹਾਂ ਸਿੱਖਾਂ ਨਾਲ ਧੱਕੇ ਹੋ ਰਹੇ ਹੈ, ਜਿਸ ਤਰ੍ਹਾਂ ਗੁਰਧਾਮਾਂ ਤੇ ਹਮਲੇ ਹੋ ਰਹੇ ਹੈ, ਤਿਜਾਰਾ ਕਾਂਡ ਵਿੱਚ ਜੋ ਇਹਨਾਂ ਨੇ ਕਿਹਾ ਸੀ ਬੀਜੇਪੀ ਨੇ, ਅੱਜ ਪ੍ਰਤੱਖ ਨਜ਼ਰ ਆਉਣ ਲੱਗਿਆ ਵੀ ਗੁਰਦੁਆਰੇ ਤੇ ਕਿਸ ਤਰ੍ਹਾਂ ਬੀਜੇਪੀ ਦੇ ਗੁੰਡੇ ਹਮਲੇ ਕਰ ਰਹੇ ਹੈ। ਬੜੇ ਸਿੰਘ ਜ਼ਖਮੀ ਹੋਏ ਹੈ, ਕਈ ਹਸਪੀਟਲ 'ਚ ਹੈ, ਕਈਆਂ ਦਾ ਪਤਾ ਨਹੀਂ ਲੱਗ ਰਿਹਾ, ਕਈ ਲਾਪਤਾ ਹੈ। ਅਣਪਛਾਤੇ ਬੰਦੇ ਰਾਤ ਨੂੰ ਢਾਈ ਵਜੇ ਦੇ ਕਰੀਬ ਕੰਧਾਂ ਟੱਪ ਕੇ, ਪਿਛਲੀਆਂ ਕੰਧਾਂ ਟੱਪ ਕੇ ਪੁਲਿਸ ਦੀ ਪ੍ਰੈਜ਼ੈਂਸ ਦੇ ਵਿੱਚ ਅੰਦਰ ਵੜੇ ਆ, ਅੰਦਰ ਵੜ ਕੇ ਹਮਲਾ ਕੀਤਾ। ਸੋ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਭਾਈ, ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰੋ। ਗੁਰਦੁਆਰਾ ਮਹਿਤਾਬਗੜ੍ਹ ਸਾਹਿਬ ਮੰਡੀ ਗੋਲੂਵਾਲਾ ਵਿਖੇ ਬੀਜੇਪੀ ਦੇ ਗੁੰਡਿਆਂ ਵੱਲੋਂ, ਸੰਘੀਆਂ ਦੇ ਗੁੰਡਿਆਂ ਵੱਲੋਂ ਹਮਲਾ ਕੀਤਾ ਗਿਆ। ਹਮਲੇ 'ਚ ਬੜੇ ਸਿੰਘ ਜ਼ਖਮੀ ਹੋਏ ਆ, ਕਈ ਮੌਤ ਦੇ ਸ਼ਹੀਦੀਆਂ ਦੇ ਕਗਾਰ ਤੇ ਬੈਠੇ ਆ। ਬੀਬੀ ਹਰਮੀਤ ਕੌਰ ਦਾ, ਭਾਈ ਨਿਰਮਲ ਤੇ ਖਰਲੀਆਂ ਵਰਗੇ ਸਿੰਘਾਂ ਦਾ ਕੋਈ ਪਤਾ ਨਹੀਂ ਕਿ ਉਹ ਕਿੱਥੇ ਹੈਗੇ ਆ, ਨਾ ਹੁਣ ਉਹ ਲਾਪਤਾ ਹਨ। ਸੋ ਸਾਰੀ ਸੰਗਤਾਂ ਨੂੰ ਬੇਨਤੀ ਹੈ ਭਾਈ, ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰੋ, ਦੱਸੋ ਲੋਕਾਂ ਨੂੰ, ਦੱਸੋ ਵੀ ਰਾਜਸਥਾਨ 'ਚ ਕਿਸ ਤਰ੍ਹਾਂ ਬੀਜੇਪੀ ਵੱਲੋਂ ਅਟੈਕ ਕੀਤਾ ਗਿਆ ਹੈ। ਸਿੱਖ ਜਥੇਬੰਦੀਆਂ ਨੂੰ ਬੇਨਤੀ ਹੈ, ਸਿੱਖ ਜਥੇਬੰਦੀਆਂ ਨੂੰ ਬੇਨਤੀ ਹੈ ਕਿ ਸਿੱਖ ਜਥੇਬੰਦੀਆਂ ਤੁਰੰਤ ਇਕੱਠੀਆਂ ਹੋਣ ਅਤੇ ਇਹਦੇ ਬਾਰੇ ਕੋਈ ਠੋਸ ਫੈਸਲਾ ਲਿਆ ਜਾਊਗਾ। ਇੱਕ ਗੁਰਦੁਆਰਾ ਨਹੀਂ, ਹੁਣ ਕਈ ਗੁਰਦੁਆਰੇ ਅਟੈਕ ਹੋਣਗੇ। ਜੋ ਮਨਸ਼ਾ ਸੀ ਬੀਜੇਪੀ ਦੀ, ਜੋ ਗੁੰਡਿਆਂ ਦੀ ਮਨਸ਼ਾ ਸੀ ਸਰਕਾਰ ਦੀ ਵੀ ਗੁਰਦੁਆਰੇ, ਜਿੱਥੇ ਗੁਰਦੁਆਰਾ ਸਿੱਖੀ ਸਿਧਾਂਤਾਂ ਦੀ ਗੱਲ ਹੁੰਦੀ ਹੈ, ਜਿੱਥੇ ਸਿੱਖੀ ਸੰਘਰਸ਼ਾਂ ਦੀ ਗੱਲ ਹੁੰਦੀ ਹੈ, ਉਹ ਸਥਾਨ ਨੇਸਤੋ ਨਬੂਦ ਕਰ ਦਿੱਤੇ ਜਾਣ। ਇਹਦੇ ਤਹਿਤ ਅੱਜ ਫਿਰ ਸਵੇਰੇ ਅੱਧੀ ਰਾਤ ਨੂੰ ਸੋ ਸਾਰੀ ਸੋ ਸਾਰੀ ਜਥੇਬੰਦੀ ਬੇਨਤੀ ਹੈ ਭਾਈ, ਵੱਧ ਤੋਂ ਵੀਡੀਓ ਸ਼ੇਅਰ ਕਰੋ। ਗੁਰਦੁਆਰਾ ਲਗਾਤਾਰ ਸਿੰਘਾਂ ਦੇ ਫੋਨ ਆ ਰਹੇ ਹੈ। ਸੋ ਸਭ ਨੂੰ ਬੇਨਤੀ ਹੈ ਭਾਈ ਵੀ ਗੁੰਡਿਆਂ ਵੱਲੋਂ ਜੋ ਖਦਸ਼ਾ ਜ਼ਾਹਰ ਕੀਤਾ ਸੀ ਅਸੀਂ ਲਗਾਤਾਰ ਪਿੱਛੇ ਵੀ, ਪਰਸੋਂ ਵੀ ਕੀਤਾ ਸੀਗਾ ਕਿ ਬੀਜੇਪੀ ਨੇ ਇਹ ਧਾਰ ਲਿਆ, ਉਹਨਾਂ ਨੇ ਐਮਐਲਏ ਨੇ, ਗੁੰਡਿਆਂ ਨੇ ਕਿ ਗੁਰਦੁਆਰਾ ਅਟੈਕ ਕਰਾਂਗੇ। ਉਹਦੇ ਬਾਰੇ ਅਸੀਂ ਬਕਾਇਦਾ ਮੇਲ ਕੀਤੀ ਸੀਗੀ ਸੁਪਰੀਮ ਕੋਰਟ, ਚੀਫ ਜਸਟਿਸ, ਸਰਕਾਰ ਨੂੰ, ਗ੍ਰਹਿ ਮੰਤਰੀ ਨੂੰ। ਇਹਦੇ ਬਾਵਜੂਦ ਜੇ ਗੁਰਦੁਆਰੇ ਤੇ ਹਮਲਾ ਇਹ ਗੱਲ ਸਾਬਤ ਕਰਦਾ ਹੈ ਕਿ ਸਰਕਾਰ ਦੀ ਮਨਸ਼ਾ ਕੀ ਹੈ, ਸਰਕਾਰ ਕਿਸ ਤਰ੍ਹਾਂ ਗੁਰਦੁਆਰੇ ਤੇ ਕਾਬਜ਼ ਹੋ ਰਹੀ ਹੈ। ਉਹ ਗੁੰਡੇ ਗੁਰਦੁਆਰੇ ਦੇ ਅੰਦਰ ਵੜ ਚੁੱਕੇ ਆ। ਬੀਬੀ ਹਰਮੀਤ ਕੌਰ ਉਹਨਾਂ ਦਾ ਕੋਈ ਪਤਾ ਨਹੀਂ ਹੈ, ਕਈ ਸਿੰਘ ਜ਼ਖਮੀ ਹੈ ਜੋ ਉੱਥੇ ਹਸਪਤਾਲਾਂ 'ਚ ਐਡਮਿਟ ਹੈਗੇ ਆ, ਕਈ ਸ਼ਹੀਦਾਂ ਦੇ ਕਗਾਰ ਤੇ ਬੈਠੇ ਆ। ਸੋ ਭਾਈ ਵੱਧ ਤੋਂ ਵੱਧ ਸਾਰੀ ਸੰਗਤ ਜਿਹੜੀ ਹੈ ਵੀਡੀਓ ਸ਼ੇਅਰ ਕਰੇ।
ਗੁਰਦੁਆਰਾ ਮਹਿਤਾਬਗੜ੍ਹ ਸਾਹਿਬ ਮੰਡੀ ਗੋਲੂਵਾਲਾ ਰਾਜਸਥਾਨ ਵਿਖੇ ਮੌਜੂਦ ਹੈ ਪਿਛਲੇ ਕਈ ਦਿਨਾਂ ਤੋਂ, ਕਿਉਂਕਿ ਇਸ ਸਥਾਨ ਤੋਂ ਹਮੇਸ਼ਾ ਹੀ ਸਿੱਖੀ ਸਿਧਾਂਤਾਂ ਦੀ ਗੱਲ ਹੁੰਦੀ ਹੈ। ਸਿੱਖ ਜਿੰਨੇ ਵੀ ਕਿਰਪਾਨਾਂ ਉਤਰੀਆਂ ਸਿੱਖਾਂ ਦੀਆਂ, ਦਸਤਾਰਾਂ ਲਾਹੀਆਂ, ਪੇਪਰਾਂ ਰੋਕਿਆ ਗਿਆ, ਵੋਟ ਪਾਉਣ ਤੋਂ ਰੋਕਿਆ ਗਿਆ। ਹਰ ਉਸ ਗੱਲ ਵਿੱਚ ਇੱਥੋਂ ਦੇ ਸਿੱਖਾਂ ਨੇ, ਮੰਡੀ ਗੋਲੂ ਵਾਲਾ ਬੀਬੀ ਹਰਮੀਤ ਕੌਰ ਨੇ ਬੜਾ ਵੱਡਾ ਪ੍ਰੋਟੈਸਟ ਕੀਤਾ। ਇਸ ਗੱਲ ਦਾ ਸਰਕਾਰ ਨੂੰ ਗੁੱਸਾ ਸੀਗਾ, ਬੀਜੇਪੀ ਨੂੰ ਗੁੱਸਾ ਸੀਗਾ ਕਿ ਸਿੱਖ ਜਥੇਬੰਦੀਆਂ ਸਾਡਾ ਵਿਰੋਧ ਕਰ ਰਹੀਆਂ। ਸੋ ਗੁਰਦੁਆਰਾ ਮਹਿਤਾਬਗੜ੍ਹ ਸਾਹਿਬ ਮੰਡੂ ਮੰਡੀ ਗੋਲੂਵਾਲਾ ਵਿਖੇ ਰਾਤ ਢਾਈ ਵਜੇ ਅਟੈਕ ਹੋਇਆ। ਅਣਪਛਾਤੇ ਲੋਕ ਕੰਧਾਂ ਟੱਪ ਕੇ ਅੰਦਰ ਵੜੇ ਆ, ਕਈ ਸਿੰਘ ਜ਼ਖਮੀ ਹੋਏ ਆ। ਬੀਬੀ ਹਰਮੀਤ ਕੌਰ ਹੋਣੀ, ਭਾਈ ਨਿਰਮਲ ਖਰਨੀਆਂ ਲਾਪਤਾ ਹੈ, ਕੋਈ ਪਤਾ ਨਹੀਂ ਲੱਗ ਰਿਹਾ। ਪੁਲਿਸ ਦੀ ਸ਼ਹਿ ਤੇ, ਸਰਕਾਰ ਦੀ ਸ਼ਹਿ ਤੇ ਕਹਿਣ ਦੇ ਬਾਵਜੂਦ ਜੋ ਅਟੈਕ ਹੋਇਆ। ਸੋ ਸਾਰਿਆਂ ਨੂੰ ਬੇਨਤੀ ਹੈ ਭਾਈ, ਵੱਧ ਤੋਂ ਵੱਧ ਸੰਗਤ ਜਿਹੜੀ ਹੈ ਉਹ ਤਿਆਰ ਬਰ ਤਿਆਰ ਹੋਵੇ, ਇਹ ਵੀਡੀਓ ਸ਼ੇਅਰ ਕਰੋ। ਸਰਕਾਰ ਦੇ ਹਰ ਕੀਤੇ ਕੰਮ ਦਾ ਮੂੰਹ ਤੋੜ ਜਵਾਬ ਦੇਵਾਂਗੇ। ਦੱਸਾਂਗੇ ਸਰਕਾਰਾਂ ਨੂੰ ਕਿ ਕਿੱਦਾਂ ਗੁਰਦੁਆਰੇ ਤੇ ਅਟੈਕ ਹੁੰਦੇ ਆ, ਕਿੱਦਾਂ ਗੁਰਦੁਆਰੇ ਤੇ ਹਮਲੇ ਹੁੰਦੇ ਆ। ਉਹਨਾਂ ਗੁੰਡਿਆਂ ਤੇ ਧਾੜਵੀਆਂ ਨੂੰ ਦੱਸਾਂਗੇ, ਜਾਨ ਦੀ ਬਾਜ਼ੀਆਂ ਲਾ ਕੇ ਦੱਸਾਂਗੇ ਜਿਨ੍ਹਾਂ ਨੇ ਗੁਰਦੁਆਰਾ ਅਟੈਕ ਕੀਤਾ ਹੈ। ਸੋ ਸਾਰੀ ਸੰਗਤਾਂ ਨੂੰ ਬੇਨਤੀ ਹੈ ਕਿ ਭਾਈ ਸਰ ਜਥੇਬੰਦੀਆਂ ਨੂੰ ਕਮਰ ਕੱਸੇ ਕਰੋ, ਤਿਆਰੇ ਕਰੋ, ਹਰ ਗੱਲ ਦਾ ਮੂੰਹ ਤੋੜ ਜਵਾਬ ਦੇਵਾਂਗੇ। ਅੰਦਰ ਕਿਸ ਤਰ੍ਹਾਂ ਗੁਰੂ ਸਾਹਿਬ ਦੇ ਸਰੂਪਾਂ ਦੀ ਬੇਅਦਬੀ ਹੋਈ, ਕਿਸ ਤਰ੍ਹਾਂ ਸਿੰਘਾਂ ਤੇ ਹਮਲਾ ਹੋਇਆ, ਕਿਸ ਤਰ੍ਹਾਂ ਇੱਕ ਬੀਬੀ, ਇੱਕ ਔਰਤ ਤੇ ਹਮਲਾ ਕੀਤਾ ਗਿਆ ਗੁੰਡਿਆਂ ਧਾੜਵੀਆਂ ਵੱਲੋਂ। ਸੋ ਸਭ ਨੂੰ ਬੇਨਤੀ ਹੈ ਕਿ ਭਾਈ ਇਹ ਵੀਡੀਓ ਜਿੰਨਾ ਹੋ ਸਕੇ ਸ਼ੇਅਰ ਕਰੋ। ਦੱਸੋ ਵੀ ਰਾਜਸਥਾਨ ਸਰਕਾਰ ਵਿੱਚ ਕਿਸ ਤਰ੍ਹਾਂ ਬੀਜੇਪੀ ਦੇ ਗੁੰਡਿਆਂ ਨੇ ਹਮਲਾ ਕੀਤਾ ਗੁਰਦੁਆਰੇ ਤੇ ਅੱਧੀ ਰਾਤ ਨੂੰ ਦੋ ਵਜੇ ਦੇ ਕਰੀਬ, ਕਿਸ ਤਰ੍ਹਾਂ ਸਿੰਘ ਜ਼ਖਮੀ ਕੀਤੇ ਹੈ। ਸੋ ਸਭ ਨੂੰ ਬੇਨਤੀ ਹੈ ਕਿ ਸਰਕਾਰ ਦੀ ਇਸ ਘਿਨਾਉਣੀ ਚਾਲ ਦਾ, ਗੁਰਦੁਆਰੇ ਤੇ ਹਮਲੇ ਦਾ ਮੂੰਹ ਤੋੜ ਜਵਾਬ ਦੇਣ ਵਾਸਤੇ ਸਾਰੀ ਸੰਗਤ ਲਾਮਬੰਦ ਹੋਵੇ। ਬੜੀ ਘਟੀਆ ਤੇ ਘਿਨਾਉਣੀ ਸਾਜ਼ਿਸ਼ ਦੇ ਤਹਿਤ ਇਹ ਹਮਲਾ ਕੀਤਾ ਗਿਆ ਹੈ ਅੱਧੀ ਰਾਤ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਤਰ੍ਹਾਂ ਤੁਹਾਨੂੰ ਪਹਿਲਾਂ ਦੱਸਿਆ ਕਿ ਗੁਰਦੁਆਰਾ ਮਹਿਤਾਬਗੜ੍ਹ ਸਾਹਿਬ ਮੰਡੀ ਗੋਲੂਵਾਲਾ ਵਿਖੇ ਬੀਜੇਪੀ ਦੇ ਗੁੰਡਿਆਂ ਵੱਲੋਂ ਅੱਧੀ ਰਾਤ ਨੂੰ ਅਟੈਕ ਕੀਤਾ ਗਿਆ। ਰਾਜਸਥਾਨ ਵਿੱਚ ਲਗਾਤਾਰ ਬੀਜੇਪੀ ਦੀ ਮਨਸ਼ਾ ਹੈ ਕਿ ਜਿੰਨੇ ਸਿੱਖ ਜਥੇਬੰਦੀਆਂ ਦੇ ਸਥਾਨ ਹੈ ਉਹ ਸਾਰੇ ਸਥਾਨ ਅਤੇ ਗੁਰਦੁਆਰੇ ਤਹਿਸ ਨਹਿਸ ਕਰ ਦਿੱਤੇ ਜਾਣ। ਇਹਦੇ ਕਰਕੇ ਅੱਧੀ ਰਾਤ ਨੂੰ ਗੁਰਦੁਆਰਾ ਗੋਲੂਵਾਲਾ ਵਿਖੇ ਬੀਜੇਪੀ ਦੇ ਗੁੰਡਿਆਂ ਵੱਲੋਂ ਹਮਲਾ ਕੀਤਾ ਗਿਆ। ਕਈ ਸਿੰਘ ਜ਼ਖਮੀ ਹੋਏ ਆ, ਕਈ ਲਾਪਤਾ ਹਨ। ਸੋ ਸਾਰੀ ਸਿੱਖ ਜਥੇਬੰਦੀਆਂ ਨੂੰ ਬੇਨਤੀ ਹੈ ਕਿ ਤੁਰੰਤ ਇਹਦੇ ਬਾਰੇ ਐਕਸ਼ਨ ਲਓ, ਲਾਮਬੰਦ ਹੋਵੋ। ਸਰਕਾਰ ਦੇ ਇਸ ਹਮਲੇ ਦਾ ਮੂੰਹ ਤੋੜ ਜਵਾਬ ਦੇਵਾਂਗੇ। ਜਿਸ ਤਰ੍ਹਾਂ ਸਰਕਾਰ ਘਿਨਾਉਣੀਆਂ ਨੀਤੀਆਂ ਦੇ ਉੱਤਰ ਆਈ ਹੈ, ਸਿੱਖਾਂ ਦਾ ਖੁਰਾ ਖੋਜ ਮਿਟਾਉਣ ਵਾਸਤੇ, ਸਿੱਖਾਂ ਦੇ ਧਰਮ ਸਥਾਨ ਖਤਮ ਕਰਨ ਵਾਸਤੇ, ਸਿੱਖੀ ਵਿਚਾਰਧਾਰਾ, ਸਿੱਖੀ ਸੋਚ ਖਤਮ ਕਰਨ ਵਾਸਤੇ ਜਿਸ ਤਰ੍ਹਾਂ ਹਮਲਾ ਹੋਇਆ ਗੁਰਦੁਆਰਾ ਮਹਿਤਾਬਗੜ੍ਹ ਸਾਹਿਬ ਮੰਡੀ ਗੋਲੂਵਾਲਾ ਹਨੂਮਾਨਗੜ੍ਹ ਵਿਖੇ, ਉਹ ਨਿੰਦਣਯੋਗ ਹੈ। ਅਸੀਂ ਸਰਕਾਰ ਨੂੰ ਦੱਸ ਦੇਣਾ ਚਾਹੁੰਦੇ ਹਾਂ ਵੀ ਸਰਕਾਰ ਦੇ ਹਰ ਗੱਲ ਦਾ ਮੂੰਹ ਤੋੜ ਜਵਾਬ ਦੇਵਾਂਗੇ।
ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ।
ਸੋ ਸਾਰੀ ਸਿੱਖ ਜਥੇਬੰਦੀਆਂ ਸਭ ਨੂੰ ਬੇਨਤੀ ਹੈ ਕਿ ਸਾਰੀ ਸਿੱਖ ਜਥੇਬੰਦੀਆਂ ਵੀਡੀਓ ਵੱਧ ਤੋਂ ਸ਼ੇਅਰ ਕਰੋ, ਇਹਦੇ ਬਾਰੇ ਐਕਸ਼ਨ ਲਓ ਜਲਦੀ। ਗੁਰਦੁਆਰਾ ਗੋਲੂਵਾਲਾ ਸਾਹਿਬ ਬੀਜੇਪੀ ਦੇ ਗੁੰਡਿਆਂ ਤੋਂ ਆਜ਼ਾਦ ਕਰਾਇਆ ਜਾਊਗਾ। ਜਿਸ ਤਰ੍ਹਾਂ ਬੀਜੇਪੀ ਦੇ ਗੁੰਡਿਆਂ ਨੇ ਉੱਤੇ ਹਮਲਾ ਕੀਤਾ, ਇਹਨਾਂ ਹੋਰ ਦੱਸ ਦਈਏ, ਜੇ ਬੀਬੀ ਹਰਮੀਤ ਕੌਰ ਦਾ, ਭਾਈ ਨਿਰਮਲ ਸਿੰਘ ਖਰਲੀਆਂ ਦਾ, ਕਿਸੇ ਸਿੰਘ ਦਾ ਜਾਨੀ ਨੁਕਸਾਨ ਹੋਇਆ, ਉਹਦੇ ਨਤੀਜੇ ਸਰਕਾਰਾਂ ਵਾਸਤੇ ਬਹੁਤ ਘਾਤਕ ਹੋਣਗੇ। ਜੋ ਹਮਲਾ ਕੀਤਾ ਗੁਰਦੁਆਰਾ ਸਾਹਿਬ ਦੇ ਅੱਧੀ ਰਾਤ ਨੂੰ, ਉਹਦੇ ਨਤੀਜੇ ਬੜੇ ਘਾਤਕ ਹੋਣਗੇ। ਜਿਸ ਤਰ੍ਹਾਂ ਅਸੀਂ ਪਹਿਲਾਂ ਦੱਸਿਆ ਸੀ ਸਰਕਾਰਾਂ ਨੂੰ ਕਿ ਮੇਲ ਕੀਤੀ ਬਕਾਇਦਾ ਅਸੀਂ ਰਾਸ਼ਟਰਪਤੀ ਨੂੰ, ਪ੍ਰਧਾਨ ਮੰਤਰੀ ਨੂੰ, ਕਿ ਬੀਜੇਪੀ ਦੇ ਗੁੰਡਿਆਂ ਵੱਲੋਂ ਗੁਰਦੁਆਰਾ ਹਮਲਾ ਕੀਤਾ ਗਿਆ, ਉਹਦੇ ਬਾਵਜੂਦ ਜਿਹੜਾ ਹਮਲਾ ਸਾਬਤ ਕਰਦਾ ਕਿ ਬੀਜੇਪੀ ਦੀ ਕਿੱਡੀ ਵੱਡੀ ਸ਼ਹਿ ਸੀ ਹਮਲੇ ਪਿੱਛੇ। ਕਿਸ ਤਰ੍ਹਾਂ ਪੁਲਿਸ ਦੀ ਪ੍ਰੈਜ਼ੈਂਸ ਵਿੱਚ, ਕਿਸ ਤਰ੍ਹਾਂ ਧਾਰਾ ਇੱਕ ਸੌ ਚੁਤਾਲੀ ਲੱਗੇ ਹੋਣ ਦੇ ਬਾਵਜੂਦ ਅੱਧੀ ਰਾਤ ਨੂੰ ਹਮਲਾ ਹੋਇਆ ਗੁਰਦੁਆਰਾ ਸਾਹਿਬ ਤੇ। ਜੇ ਇੰਨੇ ਮਾਂ ਦੇ ਦੁੱਧ ਪੀਤਾ ਸੀਗਾ ਤੇ ਕਹਿੰਦੇ ਸੀ ਚਾਰ ਨੂੰ ਆਵਾਂਗੇ, ਚਾਰ ਨੂੰ ਆਉਂਦੇ, ਫਿਰ ਮਿੱਥ ਕੇ ਤੇ ਕਹਿ ਕੇ ਆਉਂਦੇ ਆ ਰਹੇ ਹਾਂ। ਅੱਧੀ ਰਾਤ ਨੂੰ ਹਮਲਾ ਕਰਨਾ ਗੁਰਦੁਆਰਾ ਮਹਿਤਾਬਗੜ੍ਹ ਸਾਹਿਬ ਤੇ, ਗੁਰੂ ਸਾਹਿਬ ਦੇ ਸਰੂਪਾਂ ਦੀਆਂ ਬੇਅਦਬੀਆਂ ਹੋਣੀਆਂ, ਸਿੰਘਾਂ ਦਾ ਜ਼ਖਮੀ ਹੋਣਾ, ਇਹ ਸਾਬਤ ਕਰਦਾ ਵੀ ਬੀਜੇਪੀ ਦੇ ਸਿੱਖਾਂ ਪ੍ਰਤੀ ਮਨਸੂਬੇ ਕਿੰਨੇ ਘਿਨਾਉਣੇ ਆ। ਥੋੜਾ ਪਿੱਛੇ ਕਰੋ, ਮਨਸੂਬੇ ਕਿੰਨੇ ਘਿਨਾਉਣੇ ਆ। ਸੋ ਸਭ ਨੂੰ ਬੇਨਤੀ ਹੈ ਭਾਈ, ਜਿੱਥੇ ਵੀ ਗੁਰੂ ਨਾਨਕ ਨਾਮ ਲੇਵਾ ਸਿੱਖ ਬੈਠਾ, ਜਿੱਥੇ ਜਾਗਦੀ ਜ਼ਮੀਰ ਵਾਲਾ ਸਿੱਖ ਬੈਠਾ, ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰੋ, ਦੱਸੋ ਤੇ ਵਿਰੋਧ ਕਰੋ ਸਰਕਾਰ ਦੀ ਇਹਨਾਂ ਨੀਤੀਆਂ ਦਾ ਵੀ ਕਿਸ ਤਰ੍ਹਾਂ ਬੀਜੇਪੀ ਦੇ ਗੁੰਡਿਆਂ ਨੇ ਗੁਰਦੁਆਰੇ ਤੇ ਹਮਲਾ ਕੀਤਾ ਅੱਧੀ ਰਾਤ ਨੂੰ। ਰਾਤ ਨੂੰ ਤਿੰਨ ਵਜੇ ਦੇ ਕਰੀਬ ਹਮਲਾ ਕੀਤਾ। ਹਮਲਾ ਕਰਕੇ ਕੰਧਾਂ ਟੱਪ ਕੇ ਪੁਲਿਸ ਦੀ ਪ੍ਰੈਜ਼ੈਂਸ, ਪੁਲਿਸ ਨੂੰ ਨਾਲ ਲੈ ਕੇ ਜਿਹੜੇ ਧਾੜਵੀ ਅੰਦਰ ਵੜੇ ਆ, ਉਹਨਾਂ ਨੇ ਗੁਰਦੁਆਰੇ ਹਮਲਾ ਕੀਤਾ। ਇਹ ਘਟਨਾ ਸਾਬਤ ਕਰਦੀ ਹੈ ਵੀ ਰਾਜਸਥਾਨ ਵਿੱਚ ਤੇ ਬੀਜੇਪੀ ਦੇ ਕਾਰਜਕਾਲ ਵਿੱਚ ਸਿੱਖਾਂ ਦਾ ਭਵਿੱਖ ਕੀ ਹੈਗਾ, ਸਿੱਖਾਂ ਪ੍ਰਤੀ ਬੀਜੇਪੀ ਦੀ ਸੋਚ ਕੀ ਹੈ। ਸੋ ਸਭ ਨੂੰ ਬੇਨਤੀ ਹੈ ਭਾਈ, ਵੀਡੀਓ ਵੱਧ ਤੋਂ ਸ਼ੇਅਰ ਕਰੋ, ਦੱਸੋ ਕਿ ਬੀਜੇਪੀ ਦੇ ਗੁੰਡਿਆਂ ਵੱਲੋਂ ਕਿਸ ਤਰ੍ਹਾਂ ਗੁਰਦੁਆਰੇ ਦੇ ਹਮਲੇ ਜਾਰੀ ਹੈ। ਤਾਜ਼ੀ ਉਦਾਹਰਨ ਗੁਰਦੁਆਰਾ ਮਹਿਤਾਬਗੜ੍ਹ ਸਾਹਿਬ ਮੰਡੀ ਗੋਲੂ ਵਾਲਾ ਹੈ। ਸੋ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਭਾਈ ਤੁਰੰਤ ਇਹਦੇ ਬਾਰੇ ਐਕਸ਼ਨ ਲਓ, ਲਾਮਬੰਦ ਹੋ, ਜਲਦੀ ਐਕਸ਼ਨ ਪ੍ਰੋਗਰਾਮ ਦੀ ਕੇ ਜਿੱਥੇ ਸਰਕਾਰ ਦੀ ਨੱਕ 'ਚ ਨਕੇਲ ਪਾਈ ਜਾਊਗੀ, ਉੱਥੇ ਬੀਜੇਪੀ ਦੇ ਧਾੜਵੀਆਂ ਗੁੰਡਿਆਂ ਤੋਂ ਗੁਰਦੁਆਰਾ ਆਜ਼ਾਦ ਕਰਾਇਆ ਜਾਊਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਇਹ ਦੇਖੋ ਬੀਜੇਪੀ ਦੇ ਗੁੰਡਿਆਂ ਵੱਲੋਂ ਕਿਵੇਂ ਮਾਸੂਮ ਬੱਚਿਆਂ ਤੇ ਹਮਲਾ ਕੀਤਾ ਗਿਆ। ਇਹ ਗੁਰਦੁਆਰਾ ਗੋਲੂਵਾਲਾ ਗੋਲੂਵਾਲਾ ਸਾਹਿਬ ਮਹਿਤਾਬਗੜ੍ਹ ਮੰਡੀ ਵਿਖੇ। ਦੇਖੋ ਕਿੰਨਾ ਛੋਟਾ ਮਾਸੂਮ ਬੱਚਾ ਹੈ, ਬਾਰਾਂ ਸਾਲ ਦਾ ਬੱਚਾ ਹੈ। ਬਾਰਾਂ ਸਾਲ ਦੇ ਬੱਚਿਆਂ ਤੇ ਬੀਜੇਪੀ ਦੇ ਗੁੰਡਿਆਂ ਵੱਲੋਂ ਕਿੱਦਾਂ ਹਮਲਾ ਕੀਤਾ ਗਿਆ। ਉਹ ਦੇਖੋ ਛੋਟਾ ਬੱਚਾ ਪਿਆ, ਛੋਟੇ ਬੱਚੇ ਤੱਕ ਨਹੀਂ ਬਖਸ਼ੇ ਗਏ। ਇਹ ਮਾਸੂਮ ਬੱਚਾ ਦਸ ਸਾਲ ਦਾ ਬੱਚਾ ਹੈ, ਦਸ ਸਾਲ ਦਾ ਬੱਚਾ, ਦੇਖੋ ਕੀ ਹਾਲ ਕੀਤਾ ਦਸ ਸਾਲ ਦੇ ਬੱਚੇ ਦਾ। ਇਹ ਬੀਜੇਪੀ ਦੇ ਗੁੰਡਿਆਂ ਦਾ ਕਰਤੂਤ ਹੈ ਜਿਨ੍ਹਾਂ ਨੇ ਗੁਰਦੁਆਰਾ ਮਹਿਤਾਬਗੜ੍ਹ ਦੇ ਰਾਤ ਦੋ ਵਜੇ ਅਟੈਕ ਕੀਤਾ।
ਇਹ ਜੋ ਦੱਸ ਰਿਹਾ ਕੋਈ ਪ੍ਰਦੀਪ ਸਿਆਗ ਹੈ, ਆਕਾਸ਼ ਹੈ, ਇਹ ਦੋ ਨੂੰ ਪਛਾਣਦੇ ਆ ਜਿਨ੍ਹਾਂ ਨੇ ਹਮਲਾ ਕੀਤਾ। ਇਹ ਮਾਸੂਮ ਬੱਚੇ, ਛੋਟੇ ਛੋਟੇ ਮਾਸੂਮ ਬੱਚੇ ਆ ਜਿਨ੍ਹਾਂ ਨੇ ਹਮਲਾ ਕੀਤਾ ਗਿਆ। ਇਹ ਦੇਖੋ ਬੱਚਾ, ਦਸ ਦਸ ਸਾਲ ਦੇ ਬੱਚਿਆਂ ਤੇ ਹਮਲਾ ਕੀਤਾ ਗਿਆ। ਇਹ ਮਾਸੂਮ ਬੱਚਾ ਦੇਖੋ, ਜਿਸ ਤਰ੍ਹਾਂ ਪਹਿਲਾਂ ਕਿਹਾ ਸੀ ਵੀ ਬੀਜੇਪੀ ਦੇ ਗੁੰਡਿਆਂ ਨੇ ਗੁਰਦੁਆਰੇ ਤੇ ਹਮਲਾ ਕਰਨਾ ਹੈ। ਆਹ ਦੇਖੋ, ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੋ, ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੋ। ਦੇਖੋ ਕਿੰਨੇ ਮਾਸੂਮ ਬੱਚੇ ਆ, ਕਿੰਨੇ ਮਾਸੂਮ ਬੱਚੇ ਹਮਲਾ ਕੀਤਾ ਗਿਆ। ਨਾ ਬੱਚੇ ਛੱਡੇ ਗਏ, ਨਾ ਬਜ਼ੁਰਗ ਛੱਡੇ ਗਏ। ਇਹ ਦੇਖੋ, ਇਹ ਜਿੱਥੇ ਬਜ਼ੁਰਗਾਂ ਤੇ ਹਮਲਾ ਕੀਤਾ ਗਿਆ।
ਹਾਂ, ਮੇਰੀ ਬਾਂਹ, ਦੋਵੇਂ ਬਾਹਾਂ ਆ, ਜਿਆਦੀ ਖੱਬੀ ਬਾਂਹ ਵੱਢੀ ਆ, ਮੋਢਾ ਟੁੱਟਾ ਵਾ, ਮੋਢਾ ਤੋੜਦਾ ਬਾਂਹ, ਲੱਕ ਮੇਰਾ ਵੀ ਬਹੁਤ ਫੀਚਰ ਆ, ਮੇਰੀ ਇੱਧਰ ਦੀ ਸੱਜੀ ਬਾਂਹ ਦੇ ਫਾਟਿਆ ਤੇ ਖੂਨ ਮੇਰਾ ਆਪੇ ਬਲੱਡ।
ਇਹ ਦੇਖੋ, ਜਿਹਨੂੰ ਜਿਹਨੂੰ ਪਛਾਣਦੇ ਹੋ, ਕਿਹੜੇ ਕਿਹੜੇ ਬੰਦੇ ਸੀ ਜਿਹਨੂੰ ਪਛਾਣਦੇ, ਕਿਹੜੇ ਕਿਹੜੇ ਬੰਦੇ ਸੀ ਹਮਲਾ ਕਰਨ ਵਾਲੇ?
ਮੈਂ ਆਕਾਸ਼ਦੀਪ ਨੂੰ ਪਛਾਣਦਾ ਜੀ, ਇੱਕ ਪ੍ਰਦੀਪ ਆ ਉੱਥੇ ਲੰਬਾ
ਆਕਾਸ਼ਦੀਪ ਨੂੰ।
ਉਹ ਗਗਨਦੀਪ ਸਿੰਘ, ਹਾਂਜੀ, ਉਹ ਮੇਰੇ
ਉਹਨਾਂ ਦਾ, ਪਰ ਦੋ ਜਾਣਿਆਂ ਨੂੰ ਮੈਂ ਜਾਣਦਾ, ਬਾਕੀ ਪਿੰਡ ਦੀ ਮੰਡੀਰ ਸੀ ਸਾਰੀ, ਬਾਹਰ ਦੇ ਸੀ।
ਤੁਸੀਂ ਤੁਸੀਂ ਸੁੱਤੇ ਹੋਏ ਸੀਗੇ?
ਸੁੱਤਿਆਂ ਦੇ ਸਾਡੇ ਹਮਲਾ ਕੀਤਾ ਜੀ ਆ ਕੇ। ਜੇ ਏਡੇ ਸੂਰਮੇ ਸੀ ਦੱਸ ਕੇ ਆਉਂਦੇ।
ਚੜ ਗਿਆ, ਮੈਂ ਆਪ ਹਸਪਤਾਲ ਪਹੁੰਚਾ ਤੁਰ ਕੇ,
ਸੁੱਤਿਆਂ ਤੇ ਸਾਡੇ ਹਮਲਾ ਕੀਤਾ, ਦੱਸ ਕੇ ਆਉਂਦੇ ਜੇ ਏਡੇ ਸੂਰਮੇ ਸੀ ਤੇ ਫਿਰ ਪਤਾ ਲੱਗਦਾ। ਕੋਈ ਨਹੀਂ ਪੁੱਤ, ਕਦੇ ਦਾਦੇ ਦੀਆਂ ਕਦੇ ਪੋਤੇ ਦੀਆਂ, ਸਮਾਂ ਤੇ ਆ ਹੀ ਜਾਣਾ।
ਓਏ ਚੁੱਪ ਕਰ ਜਾ, ਇਹ ਨਾ ਬਚਨ ਕਰ,
ਇਹ ਦੇਖੋ, ਇਹ ਬਜ਼ੁਰਗ ਹੈਗੇ ਆ, ਕਿਸ ਤਰ੍ਹਾਂ ਬਜ਼ੁਰਗ ਹਮਲਾ ਕੀਤਾ ਗਿਆ।
ਇਸ ਤਰ੍ਹਾਂ ਦੇ ਨਾ ਬਚਨ ਕਰ
ਇਹ ਦੇਖੋ,
ਵਰਨਾ।
ਦਸ ਦਸ ਸਾਲ ਦੇ ਮਾਸੂਮ ਬੱਚਿਆਂ ਤੇ ਬੀਜੇਪੀ ਦੇ ਗੁੰਡਿਆਂ ਵੱਲੋਂ ਹਮਲਾ ਕੀਤਾ ਗਿਆ ਗੁਰਦੁਆਰਾ ਮਹਿਤਾਬਗੜ੍ਹ ਮੰਡੀ ਗੋਲੂ ਵਾਲਾ ਵਿਖੇ। ਨੀਚਤਾ ਦੀ, ਬੇਸ਼ਰਮੀ ਦੀ ਹੱਦ ਹੈ। ਜਦ ਕਿ ਅਸੀਂ ਪਹਿਲਾਂ ਕਿਹਾ ਸੀਗਾ ਵੀ ਗੁਰਦੁਆਰੇ ਤੇ ਹਮਲਾ ਹੋਊਗਾ, ਰਾਸ਼ਟਰਪਤੀ, ਪ੍ਰਧਾਨ ਮੰਤਰੀ, ਗ੍ਰਹਿ ਸਭ ਨੂੰ ਮੇਲ ਕੀਤੀ ਗਈ, ਪਰ ਬੀਜੇਪੀ ਦੇ ਐਮਐਲਏ ਜਿਹੜੇ ਉਹਨਾਂ ਨੇ ਗੁੰਡੇ ਭੇਜੇ ਰਾਤ ਨੂੰ। ਇਹ ਦੇਖੋ, ਇਹ ਮਾਸੂਮ ਬੱਚੇ।
ਦੋ ਘੰਟੇ ਹੋ ਗਏ, ਬਲੱਡ ਨਿਕਲ ਗਿਆ ਮੇਰਾ, ਬਲੱਡ ਨਿਕਲ ਗਿਆ, ਦੋ ਘੰਟੇ।
ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੋ, ਦੱਸੋ ਵੀ ਕਿਸ ਤਰ੍ਹਾਂ ਮਾਸੂਮ ਬੱਚਿਆਂ ਤੇ ਹਮਲਾ ਕੀਤਾ ਗਿਆ। ਦੇਖੋ ਕਿਸ ਤਰ੍ਹਾਂ ਖੂਨ ਦੇ ਬੱਚੇ ਭਰੇ ਆ ਸਾਰੇ। ਇਹ ਨੀਚਤਾ ਦੀ ਹੱਦ ਹੈ। ਜਿਸ ਤਰ੍ਹਾਂ ਬੀਜੇਪੀ ਨੇ ਕਿਹਾ ਸੀ ਗੁਰਦੁਆਰਾ ਨੇਸਤੋ ਨਾਬੂਦ ਕਰ ਦਾਂਗੇ, ਉਹਦੇ ਮੁਤਾਬਕ ਬੀਜੇਪੀ ਦੇ ਗੁੰਡਿਆਂ ਵੱਲੋਂ ਹਮਲਾ ਕੀਤਾ ਗਿਆ। ਇਹ ਹੈ ਬੀਜੇਪੀ ਦੇ ਸੰਘੀਆਂ ਦੀ ਮਰਦਾਨਗੀ, ਇਹ ਹੈ ਨਕਲੀ ਸਿੱਖਾਂ ਦਾ ਕੰਮ ਜਿਨ੍ਹਾਂ ਰਾਤ ਅਟੈਕ ਕੀਤਾ ਗੁਰਦੁਆਰਾ ਸਾਹਿਬ ਤੇ। ਮਾਸੂਮ ਬੱਚੇ, ਇਹ ਮੱਸੇ ਰੰਗੜ ਜਿਹੜੇ ਵੜੇ ਆ ਗੁਰਦੁਆਰੇ, ਦਲ ਪੰਥ ਇਹਦਾ ਮਾਕੂਲ ਜਵਾਬ ਦੇਗਾ। ਸੋ ਸਾਰਿਆਂ ਨੂੰ ਬੇਨਤੀ ਹੈ ਭਾਈ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੋ।
ਕਿਸ ਤਰ੍ਹਾਂ ਬਜ਼ੁਰਗਾਂ ਤੇ, ਕਿਸ ਤਰ੍ਹਾਂ ਬੱਚਿਆਂ ਤੇ ਰਾਤ ਨੂੰ ਦੋ ਵਜੇ ਬੀਜੇਪੀ ਦੇ ਗੁੰਡਿਆਂ ਨੇ ਹਮਲਾ ਕੀਤਾ। ਇਹ ਦੇਖੋ ਕਿੰਨੇ ਬਜ਼ੁਰਗ ਆ, ਪੂਰੀ ਬਾਂਹ ਵੱਢ ਕੇ ਸੁੱਤੇ ਪਏ, ਸੁੱਤੇ ਪਿਆਂ ਤੇ ਅਟੈਕ ਕੀਤਾ।
ਹਾਂ ਹਾਂ, ਉਹ ਬੀਬੀ ਦਾ ਪਤਾ ਲਿਆ, ਬੀਬੀ ਬਚੀ ਆ।
ਠੀਕ ਹੈ ਬੀਬੀ, ਠੀਕ ਹੈ, ਠੀਕ ਹੈ, ਠੀਕ ਹੈ। ਹਜੇ ਪਤਾ ਨਹੀਂ ਲੱਗ ਰਿਹਾ ਕਿੱਥੇ, ਪਤਾ ਲੱਗ ਜਾਊਗਾ। ਠੀਕ ਹੈ, ਠੀਕ ਹੈ। ਦੇਖੋ ਬੱਚਿਆਂ ਨੂੰ ਅੱਜ ਵੀ ਬੀਬੀ ਜੀ ਦਾ ਫਿਕਰ ਹੈਗਾ। ਇਹ ਹੁੰਦਾ ਕੌਮ ਪ੍ਰਤੀ ਬੱਚਿਆਂ ਦਾ ਪਿਆਰ। ਆਪ ਜ਼ਖਮੀ ਹੈ, ਆਪ ਮਰਨ ਕੰਢੇ ਬੈਠੇ ਆ, ਪਰ ਬੀਬੀ ਦਾ ਫਿਰ ਵੀ ਖਿਆਲ ਰੱਖ ਰਹੇ ਆ। ਹਾਂਜੀ ਬਾਬਾ ਜੀ।
ਉਹ ਬੀਬੀ ਦਾ ਪਤਾ ਲਿਆ ਵਾ।
ਹਾਂ ਠੀਕ ਹੈ, ਠੀਕ ਹੈ, ਪਤਾ ਲੱਗ ਰਿਹਾ, ਪਤਾ ਲੱਗ ਜੂਗਾ। ਠੀਕ ਹੈ, ਦਾਤਾ ਭਲੀ ਕਰੂਗਾ ਜੀ ਆ ਕੇ, ਦਾਤਾ ਭਲੀ ਕਰੂਗਾ। ਇਹ ਦੇਖੋ ਬਜ਼ੁਰਗ ਸੀਗੇ, ਜਿਹੜੇ ਬਜ਼ੁਰਗ ਸੁੱਤੇ ਹੋਏ ਸੀਗੇ, ਸੁੱਤੇ ਹੋਏ ਬਜ਼ੁਰਗ ਤੇ ਹਮਲਾ ਕੀਤਾ, ਪਰਲੀ ਬਾਂਹ ਸਾਰੀ ਵੱਢਤੀ।
ਅੰਕਲ ਸਾਈਡ ਫੋਟੋ ਬਾਅਦ ਚ ਕਿਵੇਂ
ਵੀਰੇ ਬਹੁਤ ਜ਼ਰੂਰੀ ਹੈ, ਸਾਡੀ ਲੜਾਈ ਸਰਕਾਰ ਨਾਲ ਹੈਗੀ ਹੈ।
ਆਪ ਤਾਂ ਸਮਝ ਗਿਆ, ਫੋਟੋ
ਇੱਕ ਇੱਕ ਕਰੋ ਮਾੜਾ ਜਿਹਾ ਤੇ ਯਾਰ, ਡਾਕਟਰ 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 ਬੁਲਾਓ ਪਹਿਲਾਂ, ਪਹਿਲਾਂ ਡਾਕਟਰ ਬੁਲਾਓ ਪਹਿਲਾਂ, ਪਹਿਲਾਂ ਕਰੋ ਛੇਤੀ, ਪਹਿਲਾਂ ਡਾਕਟਰ ਬੁਲਾਓ, ਛੇਤੀ ਕਰੋ।
ਬੰਦ ਕਰੋ ਫੋਨ, ਬੰਦ ਕਰੋ।
ਡਾਕਟਰ ਸਾਹਿਬ ਕਿੱਥੇ ਹੈ?
ਬਾਪੂ ਜੀ।
ਭਾਈ ਫੋਨ ਆਉਂਦਾ।